ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਸਾਡੀ ਬਾਸਮਤੀ ਦੀ ਜਿਹੜੀ ਘਟਦੀ ਆਮਦ ਆ ਜਾਂ ਉਸ ਦਾ ਜਿਹੜਾ ਘਟਦਾ ਰੇਟ ਹੈ, ਉਹ ਨਹੀਂ ਦਿਖ ਰਿਹਾ ਤੇ ਵਪਾਰੀ ਵਰਗ ਦੀ ਲੁੱਟ ਨਹੀਂ ਦਿਖ ਰਹੀ, ਪਰ ਜਿਹੜਾ ਸਾਡੀ ਪਰਾਲੀ ਦਾ ਧੂੰਆਂ ਹੈ, ਇਹ ਇਹਨਾਂ ਨੂੰ ਚੜ੍ਹਨ ਵੀ ਲੱਗ ਗਿਆ ਹੈ ਤੇ ਸਾਡਾ ਜਿਹੜਾ ਲੁੱਟ ਹੋ ਰਹੀ ਹੈ। ਤੇ ਪੰਜਾਬ ਸਰਕਾਰ ਸਾਨੂੰ ਕਹਿੰਦੀ ਸੀ ਕਿ ਤੁਸੀਂ ਬਾਸਮਤੀ ਝੋਨਾ ਲਗਾਓ ਜਾਂ ਦੂਸਰੇ ਜਿਹੜੇ ਵੱਧ ਸਮੇਂ ਵਾਲੀਆਂ ਜਿਹੜੀਆਂ ਵੈਰਾਈਟੀਆਂ ਨੇ, ਉਹ ਨਾ ਲਗਾਓ। ਤੇ ਹੁਣ ਅਸੀਂ ਬਾਸਮਤੀ ਝੋਨਾ ਲਗਾਇਆ, ਪਰ ਸਾਡੀ ਵਪਾਰੀ ਵੱਲੋਂ ਲੁੱਟ ਹੋ ਰਹੀ ਹੈ ਤੇ ਸਾਡਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ। ਘੱਟ ਪੈਸੇ ਦੇ ਉੱਤੇ, ਘੱਟ ਕੀਮਤ ਦੇ ਉੱਤੇ ਸਾਡਾ ਝੋਨਾ ਖਰੀਦਿਆ ਜਾ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਡੇ ਜੱਟਾਂ ਨੂੰ, ਜੋ ਸਰਪੰਚੀ ਪਿੱਛੇ ਪਾਗਲ ਹੋਏ ਫਿਰਦੇ ਨੇ ਅਤੇ ਇਸ ਮੁੱਦੇ ਵੱਲ ਧਿਆਨ ਨਹੀਂ ਦੇ ਰਹੇ, ਤੇ ਤੁਹਾਡੀ ਲੁੱਟ ਹੋ ਰਹੀ ਆ ਸੱਜਣੋ, ਤੁਸੀਂ ਇਸ ਵੱਲ ਧਿਆਨ ਦੇਵੋ। ਆਪਣਾ ਜਿਹੜਾ ਬਣਦਾ ਹੱਕ ਹੈ, ਉਹ ਸਰਕਾਰਾਂ ਤੋਂ ਲਵੋ, ਵਪਾਰੀਆਂ ਤੋਂ ਲਵੋ। ਜਿਹੜਾ ਤੁਹਾਡਾ ਝੋਨਾ ਘੱਟ ਕੀਮਤ ਦੇ ਉੱਤੇ ਖਰੀਦਿਆ ਜਾ ਰਿਹਾ, ਇਸ ਵੱਲ ਧਿਆਨ ਦੇਵੋ। ਕੀ ਕਹਿ ਰਹੇ ਨੇ ਕਿਸਾਨ ਆਗੂ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੈਰਤਮੰਦ ਪੰਜਾਬੀਓ, ਭਗਵੰਤ ਮਾਨ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪਰਾਲੀ ਨੂੰ ਲੱਗਦੀ ਅੱਗ ਦਿਸਣ ਲੱਗ ਪਈ ਆ। ਰੈੱਡ ਐਂਟਰੀਆਂ ਦੀ, ਪਰਚਿਆਂ ਦੀ ਗੱਲ ਕਰ ਰਹੀ ਆ। ਇਹਨਾਂ ਨੂੰ 15-9 ਬਾਸਮਤੀ, 1692 ਜਾਂ 18-17 ਬਾਸਮਤੀਆਂ ਉਹ ਰੁਲਦੀਆਂ ਨਹੀਂ ਦਿਸ ਰਹੀਆਂ, ਡੀਏਪੀ ਦੀ ਕਿਲਤ ਨਹੀਂ ਦਿਸ ਰਹੀ, ਕਿਉਂਕਿ ਡਿਸਟ੍ਰੀਬਿਊਟਰਾਂ ਨੇ ਡੀਏਪੀ ਬਲੌਕ ਕਰਕੇ ਨਕਲੀ ਕਿਲਤ ਪੈਦਾ ਕਰਤੀ ਆ। ਹਾਹਾਕਾਰ ਮਚੀ ਪਈ ਕਿਸਾਨੀ ਦੇ ਵਿੱਚ ਔਰ ਝੋਨਾ ਵੀ ਪੂਰੀ ਤਰ੍ਹਾਂ ਰੁਲਦੀਆਂ ਇਹਨਾਂ ਸੰਭਾਵਨਾਵਾਂ ਬਣਾਤੀਆਂ ਵਾ। ਅਜੇ ਤੱਕ ਸੈਲਰਾਂ ਦੇ ਵਿੱਚੋਂ ਪਿਛਲਾ ਚੌਲ ਨਹੀਂ ਉਠਾਇਆ ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੇਂਦਰ ਸਰਕਾਰ ਨੇ। ਸੋ ਆਓ ਆਪਾਂ ਇਹਨਾਂ ਸਾਰਿਆਂ ਮਸਲਿਆਂ ਦਾ ਹੱਲ ਕਰਵਾਉਣ ਵਾਸਤੇ ਇੱਕ ਹੋਈਏ। ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਜ਼ਿਆਦਾ ਵਿੱਚ ਉਹਦੇ ਗ੍ਰਸਤ ਨਾ ਕਰ ਦਿਓ ਜੇ ਵੀ ਸਾਡੇ ਪਿੰਡਾਂ ਦੇ ਭਾਈਚਾਰੇ ਜਿਹੜੇ ਖਰਾਬ ਹੋ ਜਾਣ, ਪਿੰਡਾਂ ਦੇ ਵਿੱਚ ਵੈਰ ਵਿਰੋਧ ਪੈਦਾ ਹੋ ਜਾਵੇ। ਵੋਟਾਂ ਵਾਟਾਂ ਨੇ ਨਾ ਕੁਝ ਦਿੱਤਾ ਤੇ ਨਾ ਕੁਝ ਦੇਣਾ ਜੇ। ਸੋ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰਦਿਆਂ ਏਕੇ ਤੇ ਸੰਘਰਸ਼ ਦੇ ਬਲ ਤੇ ਆਓ ਜਥੇਬੰਦ ਹੋ ਕੇ ਨਸ਼ਿਆਂ ਤੋਂ ਪੁੱਤ ਵੀ ਬਚਾਈਏ, ਨਸ਼ਾ ਮੁਕਤ ਸੰਸਾਰ ਵੀ ਜੇ ਸਿਰਜੀਏ ਔਰ ਆਪਣੀਆਂ ਮੰਗਾਂ ਪ੍ਰਤੀ ਧਿਆਨ ਦੇ ਕੇ ਅੰਦੋਲਨਾਂ ਨੂੰ ਵੀ ਕਾਮਯਾਬ ਕਰੀਏ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਰਤੀਆਂ ਕਾਮਿਆਂ ਦਾ ਰਾਜ ਪ੍ਰਬੰਧ ਇੱਥੇ ਸਦਾ ਲਈ ਕਾਇਮ ਹੋ ਸਕੇ। ਗੈਰਤਮੰਦ ਪੰਜਾਬੀਓ, ਭਗਵੰਤ ਮਾਨ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪਰਾਲੀ ਨੂੰ ਲੱਗਦੀ ਅੱਗ ਦਿਸਣ ਲੱਗ ਪਈ ਆ। ਰੈੱਡ ਐਂਟਰੀਆਂ ਦੀ, ਪਰਚਿਆਂ ਦੀ ਗੱਲ ਕਰ ਰਹੀ ਆ। ਇਹਨਾਂ ਨੂੰ 15-9 ਬਾਸਮਤੀ, 1692 ਜਾਂ 18-17 ਬਾਸਮਤੀਆਂ ਉਹ ਰੁਲਦੀਆਂ ਨਹੀਂ ਦਿਸ ਰਹੀਆਂ, ਡੀਏਪੀ ਦੀ ਕਿਲਤ ਨਹੀਂ ਦਿਸ ਰਹੀ, ਕਿਉਂਕਿ ਡਿਸਟ੍ਰੀਬਿਊਟਰਾਂ ਨੇ ਡੀਏਪੀ ਬਲੌਕ ਕਰਕੇ ਨਕਲੀ ਕਿਲਤ ਪੈਦਾ ਕਰਤੀ ਆ। ਹਾਹਾਕਾਰ ਮਚੀ ਪਈ ਕਿਸਾਨੀ ਦੇ ਵਿੱਚ ਔਰ ਝੋਨਾ ਵੀ ਪੂਰੀ ਤਰ੍ਹਾਂ ਰੁਲਦੀਆਂ ਇਹਨਾਂ ਸੰਭਾਵਨਾਵਾਂ ਬਣਾਤੀਆਂ ਵਾ। ਅਜੇ ਤੱਕ ਸੈਲਰਾਂ ਦੇ ਵਿੱਚੋਂ ਪਿਛਲਾ ਚੌਲ ਨਹੀਂ ਉਠਾਇਆ ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੇਂਦਰ ਸਰਕਾਰ ਨੇ। ਸੋ ਆਓ ਆਪਾਂ ਇਹਨਾਂ ਸਾਰਿਆਂ ਮਸਲਿਆਂ ਦਾ ਹੱਲ ਕਰਵਾਉਣ ਵਾਸਤੇ ਇੱਕ ਹੋਈਏ। ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਜ਼ਿਆਦਾ ਵਿੱਚ ਉਹਦੇ ਗ੍ਰਸਤ ਨਾ ਕਰ ਦਿਓ ਜੇ ਵੀ ਸਾਡੇ ਪਿੰਡਾਂ ਦੇ ਭਾਈਚਾਰੇ ਜਿਹੜੇ ਖਰਾਬ ਹੋ ਜਾਣ, ਪਿੰਡਾਂ ਦੇ ਵਿੱਚ ਵੈਰ ਵਿਰੋਧ ਪੈਦਾ ਹੋ ਜਾਵੇ। ਵੋਟਾਂ ਵਾਟਾਂ ਨੇ ਨਾ ਕੁਝ ਦਿੱਤਾ ਤੇ ਨਾ ਕੁਝ ਦੇਣਾ ਜੇ। ਸੋ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰਦਿਆਂ ਏਕੇ ਤੇ ਸੰਘਰਸ਼ ਦੇ ਬਲ ਤੇ ਆਓ ਜਥੇਬੰਦ ਹੋ ਕੇ ਨਸ਼ਿਆਂ ਤੋਂ ਪੁੱਤ ਵੀ ਬਚਾਈਏ, ਨਸ਼ਾ ਮੁਕਤ ਸੰਸਾਰ ਵੀ ਜੇ ਸਿਰਜੀਏ ਔਰ ਆਪਣੀਆਂ ਮੰਗਾਂ ਪ੍ਰਤੀ ਧਿਆਨ ਦੇ ਕੇ ਅੰਦੋਲਨਾਂ ਨੂੰ ਵੀ ਕਾਮਯਾਬ ਕਰੀਏ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਰਤੀਆਂ ਕਾਮਿਆਂ ਦਾ ਰਾਜ ਪ੍ਰਬੰਧ ਇੱਥੇ ਸਦਾ ਲਈ ਕਾਇਮ ਹੋ ਸਕੇ।